ਗੱਲ ਕਲੀਅਰ ਹੈ, ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ, ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਬਾਜ਼ ਸਾਹਿਬ, ਉਹ ਨਾਲ ਖੜ੍ਹੇ ਨੇ। ਤੇ ਜਦੋਂ ਹੁਣ ਐਸਜੀਪੀਸੀ ਦਾ ਤੇਲ, ਐਸਜੀਪੀਸੀ ਦੇ ਖਰਚੇ ਤੇ ਉਹ ਤੇਲ ਭਰਵਾਇਆ ਜਾ ਰਿਹਾ, ਐਸਜੀਪੀਸੀ ਕਰੇ, ਮੈਂ ਕਹਿੰਦੀ ਉਹ ਜ਼ਿਆਦਾ ਵੀ ਕਰਨਾ ਚਾਹੀਦਾ ਐਸਜੀਪੀਸੀ ਨੂੰ। ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ, ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਪਰ ਇਹ ਐਲਾਨ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ? ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ, ਉਹ ਮੈਂਬਰ ਹਾਜ਼ਰ ਹੋਣ ਜਾਂ ਐਸਜੀਪੀਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ। ਪਰ ਉੱਥੇ ਹਾਜ਼ਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਬਾਰ-ਬਾਰ ਇਹ ਕਹੀ ਜਾ ਰਹੀ ਹੈ ਕਿ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲ ਅੰਦਾਜ਼ੀ, ਕੋਈ ਕਿਸੇ ਕਿਸਮ ਦੀ ਦਖਲ ਅੰਦਾਜ਼ੀ ਨਹੀਂ, ਪਰ ਫਿਰ ਆਪਾਂ ਪੋਲੀਟੀਕਲ ਕਾਰਨਾਂ ਕਰਕੇ, ਸਿਆਸੀ ਮੁਫਾਦ ਦੇ ਵਾਸਤੇ ਆਪਾਂ ਇਹ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ।